ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਸਰਵਿਸ ਸਟੇਸ਼ਨ ਵਿਕਾਊ ਹੈ ਜੀ, ਪਿੰਡ ਮਸਿੰਗਨ, ਦੇਵੀਗੜ੍ਹ, ਪਟਿਆਲਾ, ਨੇੜੇ ਬੱਸ ਸਟੈਂਡ। 20 ਮਰਲੇ ਜਗ੍ਹਾ ਸਾਰੀ ਹੈ ਜੀ, 41 ਫੁੱਟ ਫਰੰਟ ਹੈ, ਲਿਫਟ ਸਿਸਟਮ ਲੱਗਿਆ ਹੋਇਆ ਹੈ। ਰੇਟ ਫੋਨ ਤੇ ਪਤਾ ਕਰ ਸਕਦੇ ਹੋ 9872993586। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਰਵਿਸ ਸਟੇਸ਼ਨ ਹੈ ਜਿਹੜਾ ਖਰੀਦ ਸਕਦੇ ਹੋ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਖਰੀਦ ਸਕਦੇ ਹੋ। crola ਗੱਡੀ ਵਿਕਾਊ ਹੈ ਜੀ। ਗੱਡੀ 2007 ਮਾਡਲ ਹੈ, ਪਾਰਸਿੰਗ 2028 ਤੱਕ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਓਕੇ ਕੰਡੀਸ਼ਨ। ਵੱਡੀ ਗੱਡੀ ਲੈਣੀ ਸੀ ਇਸ ਵੀਰ ਨੇ, ਤਾਂ ਕਰਕੇ ਇਹ ਵੇਚ ਰਹੇ ਨੇ। ਏਰੀਆ ਹੈਗਾ ਸ਼ਹਿਰ ਬਰਨਾਲਾ ਜੀ, ਫੁੱਲ ਗਰੰਟੀ ਹੈ। ਰੇਟ 1,55,000, 9463870441, 9463870441। ਇਸ ਨੰਬਰ ਤੇ ਫੋਨ ਕਰਕੇ ਤੁਸੀਂ crola ਗੱਡੀ 1,55,000 ਚ ਖਰੀਦ ਸਕਦੇ ਹੋ। swift ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2011 ਮਾਡਲ ਹੈ, ਪੰਜਾਬ ਨੰਬਰ ਹੈ ਜੀ, 2,75,000 ਰੇਟ ਰੱਖਿਆ ਗਿਆ। ਏਰੀਆ ਮਹਿਤਾ ਚੌਂਕ, 11 ਮਾਡਲ ਹੈ ਗੱਡੀ, ਪੰਜਾਬ ਨੰਬਰ ਹੈ ਜੀ, 2,75,000 ਰੇਟ ਰੱਖਿਆ ਗਿਆ। 8427808429, ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਡਿਜ਼ਾਇਰ ਗੱਡੀ 2011 ਮਾਡਲ ਨੂੰ 2,75,000 ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਦੋ ਟਰਾਲੇ ਵਿਕਾਊ ਨੇ ਜੀ 14x7 ਦੇ। ਇੱਕ ਸਿੰਪਲ ਟਰਾਲਾ ਜੀ, 2.5 ਫੁੱਟ ਵਿੱਡ ਲੱਗੇ ਹੋਏ ਨੇ, weight ਹੈ 27.5 ਕੁਇੰਟਲ, 50% ਟਾਇਰ ਨੇ, 2,70,000 ਰੇਟ ਹੈ ਜੀ। ਦੂਸਰਾ ਜੈਕ ਵਾਲਾ ਟਰਾਲਾ ਜੀ, weight ਹੈ 27.5 ਕੁਇੰਟਲ, ਜਾਲੀ ਵਾਲੇ ਬਿੱਡ ਨੇ 2.5 ਫੁੱਟ, ਰੇਟ 2,45,000। ਏਰੀਆ ਜੀ ਕਾਲਾ ਸੰਗਾ ਰੋਡ ਜਲੰਧਰ, 62845 43997, 80547 50211। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਦੋਨੇ ਟਰਾਲੇ ਨੇ ਜਿਹੜੇ ਇਹਨਾਂ ਨੰਬਰਾਂ ਤੇ ਕਾਲ ਕਰਕੇ ਖਰੀਦ ਸਕਦੇ ਹੋ। standard 345 tractor ਵਿਕਾਊ ਹੈ ਜੀ, 2004 ਮਾਡਲ ਹੈ, ਡਬਲ ਕਲੱਚ, ਇੰਜਨ ਗੇਅਰ ਦਾ ਓਕੇ ਹੈ ਜੀ, ਫੁੱਲ ਗਰੰਟੀ ਹੈ, ਪੰਜਾਬ ਨੰਬਰ ਹੈ ਜੀ, ਏਰੀਆ ਪਿੰਡ ਸ਼ੇਰਪੁਰਾ Talwandi Sabo, ਰੇਟ 2,20,000, 2,20,000 ਰੁਪਏ ਰੇਟ ਰੱਖਿਆ ਗਿਆ ਜੀ। 98899 41646, 98899 41646, ਇਸ ਨੰਬਰ ਤੇ ਫੋਨ ਕਰਕੇ ਤੁਸੀਂ standard 345 tractor ਨੂੰ ਖਰੀਦ ਸਕਦੇ ਹੋ।
ਬਲਦ ਵਾਲਾ ਰੇੜਾ ਵਿਕਾਊ ਹੈ ਜੀ, ਏਰੀਆ ਪਿੰਡ ਦਲੇਰੀ ਤਰਨਤਾਰਨ, ਰੇਟ ਹੈ ਜੀ 14,000। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ, ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। 9872399293, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜੇਕਰ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਕੱਦੂ ਕਰਨ ਵਾਲੀ ਚੱਕਰੀ ਵਿਕਾਊ ਹੈ ਜੀ, ਕੱਦੂ ਕਰਨ ਵਾਲੀ ਚੱਕਰੀ ਵਿਕਾਊ ਹੈ ਜੀ, ਏਰੀਆ ਖਡੂਰ ਸਾਹਿਬ, ਰੇਟ ਹੈ ਜੀ 30,000। 99157 16647, 99157 16647, ਇਸ ਨੰਬਰ ਤੇ ਫੋਨ ਕਰਕੇ ਕੱਦੂ ਕਰਨ ਵਾਲੀ ਚੱਕਰੀ ਹੈ ਜਿਹੜੀ ਤੁਸੀਂ ਖਡੂਰ ਸਾਹਿਬ ਏਰੀਆ ਦੇ ਵਿੱਚ 30,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। swaraj 855 tractor ਵਿਕਾਊ ਹੈ ਜੀ, 2020 ਮਾਡਲ ਹੈ, 666 ਘੰਟੇ ਚੱਲਿਆ, ਏਰੀਆ ਤਰਨਤਾਰਨ, 2020 ਮਾਡਲ ਹੈ, ਤਰਨਤਾਰਨ ਏਰੀਆ ਜੀ, 666 ਘੰਟੇ ਚੱਲਿਆ ਹੋਇਆ tractor ਹੈ ਇਹ। ਰੇਟ ਹੈ 6,70,000 ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 9781268024, ਇਸ ਨੰਬਰ ਤੇ ਫੋਨ ਕਰਕੇ swaraj 855 tractor 6,70,000 ਚ ਖਰੀਦ ਸਕਦੇ ਹੋ। ਮਹਿੰਦਰਾ thar ਵਿਕਾਊ ਹੈ ਜੀ, 2014 ਮਾਡਲ, 4x4, 90% ਟਾਇਰਾਂ ਦੀ ਕੰਡੀਸ਼ਨ। ਰੇਟ ਦੀ ਗੱਲ ਕਰੀਏ ਤਾਂ 6,30,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਆਦਮਪੁਰ ਜਲੰਧਰ, 70879 36721, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ thar 4x4 ਤੁਸੀਂ 6,30,000 ਰੁਪਏ ਦੇ ਵਿੱਚ 2014 ਮਾਡਲ ਖਰੀਦ ਸਕਦੇ ਹੋ। 60 ਫਾਰਮ ਟਰੈਕ tractor ਵਿਕਾਊ ਆ, 2008 ਮਾਡਲ ਹੈ ਜੀ, ਪੰਜਾਬ ਨੰਬਰ ਹੈ, 70% ਟਾਇਰਾਂ ਦੀ condition, self start, full guarantee ਦਿੱਤੀ ਹੈ ਮਾਲਕ ਵੀਰ ਨੇ, ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। 3 ਲੱਖ ਰੁਪਏ ਰੇਟ ਰੱਖੇ ਗਿਆ ਜੀ, ਸੈਲਫ ਸਟਾਰਟ ਹੈ ਜੀ, ਪੰਜਾਬ ਨੰਬਰ ਹੈ, 2008 ਮਾਡਲ ਹੈ। 8427725955, ਇਸ ਨੰਬਰ ਤੇ ਫੋਨ ਕਰਕੇ 60 ਫਾਰਮ ਟਰੈਕ tractor ਤੁਸੀਂ ਖਰੀਦ ਸਕਦੇ ਹੋ। 786 ਨੰਬਰ ਵਾਲਾ ਨੋਟ ਵਿਕਾਊ ਹੈ ਜੀ, 786 ਨੰਬਰ ਵਾਲਾ ਨੋਟ ਵਿਕਾਊ ਆ, ਰੇਟ ਹੈ 20,000। 70094 32892, ਇਸ ਨੰਬਰ ਤੇ ਫੋਨ ਕਰਕੇ ਤੁਸੀਂ 786 ਵਾਲਾ ਨੋਟ ਹੈ ਜਿਹੜਾ, 789 ਨੰਬਰ ਵਾਲਾ ਨੋਟ 20,000 ਚ ਖਰੀਦ ਸਕਦੇ ਹੋ। ਹਰਗੋਬਿੰਦ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, ਮਾਡਲ 2016 ਦਾ, ਰੇਟ ਹੈਗਾ ਜੀ 1,50,000 ਰੁਪਏ ਡਿਮਾਂਡ ਹੈ ਜੀ, 1,50,000 ਡਿਮਾਂਡ ਰੱਖੀ ਹੈ। ਹਰਗੋਬਿੰਦ ਤੂੜੀ ਵਾਲਾ ਰੀਪਰ ਵਿਕਾਊ ਹੈ, 16 ਮਾਡਲ ਹੈ, 1.5 ਲੱਖ ਰੁਪਏ ਡਿਮਾਂਡ ਹੈ। 98720 43223, ਇਸ ਨੰਬਰ ਤੇ ਫੋਨ ਕਰਕੇ ਹਰਗੋਬਿੰਦ ਤੂੜੀ ਵਾਲਾ ਰੀਪਰ 1.5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਵੀਰ ਜੀ, ਆ tractor ਦੀ ਐਡ ਲਾ ਦਿਓ, ਆ ਟਰਾਲੀ ਦੀ ਐਡ ਲਾ ਦਿਓ। 11 6, 11 ਫੁੱਟ ਲੰਮੀ ਹੈ, 6 ਫੁੱਟ ਚੌੜੀ ਆ, ਤੂੜੀ ਵਾਲੀ ਟਰਾਲੀ ਆ ਜੀ ਤੇ ਫਾਜ਼ਿਲਕਾ ਏਰੀਆ, ਤੇ 3 ਇੰਚੀ ਹਿੱਸਾ ਤੂੜੀ ਵਾਸਤੇ ਦਿੰਨੇ ਆ। 11 ਫੁੱਟ ਲੰਮੀ ਤੇ 6 ਫੁੱਟ ਚੌੜੀ, 65,000 ਰੁਪਏ ਇਹਦੀ ਡਿਮਾਂਡ ਆ। ਮੋਬਾਈਲ ਨੰਬਰ ਹੈਗਾ ਜੀ 94645 59925, ਫਾਜ਼ਿਲਕਾ ਏਰੀਆ।
ਆਹ ਤਾਂ ਬਈ ਖਾਲਾ ਆਉਂਦਾ ਵਾਹਣ ਨੂੰ, ਇਹ 5 ਕਿੱਲਿਆਂ ਦਾ ਟੱਕ ਹੈ ਤੇ ਆਹ ਪੈਲੀ ਹੈ, ਆਹ 5 ਕਿੱਲੇ 'ਚ ਕਣਕ ਖੜੀ ਹੈ ਬਈ। ਆਸੇ ਪਾਸੇ ਘਰ ਹੈ, ਸਾਰਾ ਪਿੰਡ ਹੀ ਹੈ, ਪੂਰਾ ਪਿੰਡ ਇੱਧਰ ਬਿਨਾਂ ਕੋਲੇ ਗੁਰਦੁਆਰਾ ਸਾਹਿਬ ਵੀ ਇੱਥੇ, ਤੇ ਗੁਰਦੁਆਰੇ ਤੋਂ ਗੁਰਦੁਆਰਾ 60 ਕੁ ਕਰਮ ਤੇ ਹੈ ਤੇ ਪਿੰਡ ਦੀ ਪੈਲੀ ਹੈ, ਵਿੱਚ ਕੋਠੀ ਪਈ ਹੈ 5 ਕਿੱਲਿਆਂ ਦੇ ਵਿੱਚ। ਤੇ ਆਹ ਖਾਲਾ ਉਹ ਤੋਂ ਨਾਲ ਹੀ ਸੜਕ ਤੇ ਪਈ ਆਉਂਦੀ ਹੈ ਸਿੱਧੀ ਘਰ ਨੂੰ, ਪੈਲੀ ਪਈ ਆਉਂਦੀ ਹੈ ਸਿੱਧੀ। ਆ ਬਾਈ ਗੁਰਦੁਆਰਾ ਸਾਹਿਬ ਕੋਲੇ ਹੈ ਤੇ ਪਿੰਡ ਆ ਪੂਰਾ ਇੱਥੇ ਵੱਜਿਆ ਤੇ ਆਹ ਕੋਠੀਆਂ ਵਿੱਚ ਨਾਲ ਤੇ ਆਹ ਪਈ ਸਿੱਧੀ ਘਰ ਨੂੰ ਜਾਂਦੀ ਹੈ, ਸਾਹਮਣੇ ਕੋਠੀ ਹੈ, ਆਸੇ ਪਾਸੇ ਘਰ ਹੈ। ਆਹ ਸੜਕ ਜਾਂਦੀ ਹੈ ਅਗਾਂਹ ਭੰਗੇ ਵਾਲੇ ਨੂੰ, ਮੁਕਤਸਰ ਨੂੰ। ਆਹ ਸਿੱਧੀ ਪਈ ਘਰੇ ਵੜਦੀ ਹੈ ਬਾਈ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।